ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਨੀਜਾਂ ਲਾ ਲਾ ਵੇਂਦੀ ਦੁਨੀਆ ਸਾਰੀ ਏ। ਭੁੱਲ ਭੁਲੇਖੇ ਮੁੜ ਕੇ ਫੇਰਾ ਪਾ ਜਾਵੀਂ, ਚਾਰੇ ਕੂਟਾਂ ਅੰਧੇਰਾ ਜੋਤ ਜਗਾ ਜਾਵੀਂ। ਬਾਣੀ ਦੇ ਥਾਂ ਫੈਸ਼ਨ ਚੜੀ ਖੁਮਾਰੀ ਏ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ। ਤੇਰੇ ਲੇਖੇ ਬੰਦੇ ਆਦਮ ਖਾਣੇ ਨੇ, ਸੱਜਣ ਨਾਲੋਂ ਵੱਧ ਕੇ ਠੱਗ ਸਿਆਣੇ ਨੇ। ਸਦਨੇ ਨੇ ਮੁੜ ਕੇ ਫੜੀ ਕਟਾਰੀ ਏ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ।
ਹੰਸਾਂ ਦੇ ਪੁੱਤ ਬੋਲਣ ਲੱਗ ਗਏ ਕਾਵਾਂ ਵਾਲੀ ਬੋਲੀ, ਇੱਜ਼ਤ ਵੱਡਿਆਂ ਵਡੇਰਿਆਂ ਵਾਲੀ ਪੈਰਾਂ ਦੇ ਵਿੱਚ ਰੋਲੀ। ਲੋਕ ਗਾਇਕ ਅਖਵਾਉਣ ਵਾਲਿਓ ਨੰਗਾ ਨਾਚ ਨਚਾਓ ਨਾ, ਜਿਸ ਤੋਂ ਲੋਕੀ ਬੁਰਾ ਮਨਾਉਂਦੇ ਲੱਚਰ ਗੀਤ ਤੁਸੀਂ ਗਾਓ ਨਾ। ਗੁਰੂ ਨਾਨਕ ਦੀ ਲੀਲਾ ਨਿਆਰੀ ਯਮਲਾ ਜੱਟ ਸੀ ਗਾਉਂਦੇ, ਚਾਂਦੀ ਰਾਮ ਦੇ ਗੀਤ ਪੁਰਾਣੇ ਅੱਜ ਵੀ ਚੇਤੇ ਆਉਂਦੇ। ਦੇਸ ਕੌਮ ਤੋਂ ਪੁੱਤਰ ਵਾਰੇ ਜਿਹੇ ਗੀਤ ਭੁਲਾਓ ਨਾ, ਜਿਸ ਤੋਂ ਲੋਕੀ ਬੁਰਾ ਮਨਾਉਂਦੇ ਲੱਚਰ ਗੀਤ ਤੁਸੀਂ ਗਾਓ ਨਾ। ਮੈਂ ਗੱਲ ਕੀਤੀ ਹੈ ਜੀ ਉਸਤਾਦ ਲੋਕ ਗਾਇਕ ਯਮਲਾ ਜੱਟ, ਜਿਨ੍ਹਾਂ ਨੇ ਇੱਕ ਸਾਜ਼ ਤਿਆਰ ਕੀਤਾ ਜਿਸ ਨੂੰ ਜਿਸ ਦਾ ਨਾਮ ਦਿੱਤਾ ਗਿਆ ਤੂੰਬੀ। ਤੂੰਬੀ ਭਾਵੇਂ ਬਹੁਤ ਸਾਰੇ ਕਲਾਕਾਰਾਂ ਨੇ ਵਜਾਈ ਹੋਵੇ, ਤਾਂ ਅੱਜ ਚੱਲਦੇ ਫਿਰਦੇ ਹੀ ਇੱਕ ਐਸੀ ਰੱਬੀ ਰੂਹ ਮਿਲੀ ਸਾਨੂੰ, ਜੋ ਕਿ ਉਸਤਾਦ ਯਮਲਾ ਜੱਟ ਦੀ ਤੂੰਬੀ ਦੇ ਨਾਲ ਸਾਨੂੰ ਉਹਨਾਂ ਨੇ ਗੀਤ ਵੀ ਸੁਣਾਇਆ ਔਰ ਗੀਤ ਅਸੀਂ ਉਹਨਾਂ ਕੋਲੋਂ ਸੁਣਿਆ। ਤਾਂ ਆਓ ਉਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ। ਸਾਡੇ ਬਜ਼ੁਰਗ ਨੇ, ਇੱਦਾਂ ਹੀ ਚੱਲਦੇ ਫਿਰਦੇ ਸਾਨੂੰ ਮਿਲੇ ਨੇ, ਮੇਰੇ ਖਿਆਲ ਗਰੀਬ ਹੀ ਬਜ਼ੁਰਗ ਨੇ, ਪਰ ਇੱਕ ਗਾਉਣ ਦਾ ਸ਼ੌਂਕ, ਇੱਕ ਗਾਉਣ ਦਾ ਉਹਨਾਂ ਦੇ ਦਿਲ ਦੇ ਵਿੱਚ ਬਲਬਲਾ। ਤਾਂ ਆਓ ਜੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤੇ ਮੈਂ ਤੁਹਾਡਾ ਆਪਣਾ ਨਛੱਤਰ ਪੰਧੇਰ ਔਰ ਤੁਸੀਂ ਵੇਖ ਰਹੇ ਹੋ Wattan Di Mitti NEWS CHANNEL। ਤੇ ਆਓ ਕਰਦੇ ਹਾਂ ਜੀ ਇਹਨਾਂ ਬਜ਼ੁਰਗਾਂ ਨਾਲ ਗੱਲਬਾਤ। ਹਾਂਜੀ ਬਜ਼ੁਰਗੋ, ਕੀ ਨਾਮ ਜੀ?
ਰਾਮ ਅਵਤਾਰ ਸਿੰਘ ਜੀ,
ਵਾਹ ਜੀ ਵਾਹ, ਬਹੁਤ ਹੀ ਖੂਬਸੂਰਤ ਨਾਮ ਰਾਮ ਅਵਤਾਰ। ਤਾਂ ਪਿੰਡ ਕਿਹੜਾ ਜੀ?
ਤਲਵੰਡੀ ਝੁੰਗਲਾ।
ਤਲਵੰਡੀ ਚੁੰਗਲਾ।
ਹਾਂਜੀ,
ਇਹ ਤੁਹਾਨੂੰ ਗਾਉਣ ਦਾ ਸ਼ੌਂਕ ਕਦੋਂ ਪਿਆ ਜੀ?
ਇਹ ਬਚਪਨ ਦਾ ਹੀ ਹੈ ਜੀ।
ਅੱਛਾ, ਇਹ ਜੇ ਤੂੰਬੀ ਦੀ ਮਹਾਰਤ ਹਾਸਲ ਕੀਤੀ ਹੈ, ਫਿਰ ਤੁਹਾਡੇ ਉਸਤਾਦ ਜੀ ਕੌਣ ਨੇ?
ਹਾਂਜੀ, ਸਾਡੇ ਉਸਤਾਦ ਜੀ ਨੇ ਆਪਣਾ ਰਾਣਾ ਜੀ।
ਅੱਛਾ, ਜਨ ਰਾਣਾ ਜੀ।
ਹਾਂਜੀ,
ਤਾਂ ਇਹ ਫਿਰ ਤੂੰਬੀ ਦੇ ਤੇ ਤੁਸੀਂ ਚੱਲਦੇ ਫਿਰਦੇ ਗਾਉਂਦੇ ਹੋ ਤੇ ਕਿੱਦਾਂ ਲੋਕਾਂ ਦਾ ਕੀ ਮਤਲਬ ਲੋਕਾਂ ਦਾ ਫਿਰ ਹਿਸਾਬ ਕਿਤਾਬ ਹੈ ਵੀ ਕਿਵੇਂ ਤੁਹਾਨੂੰ ਦੇਖਦੇ ਨੇ ਉਹ?
ਬਸ ਜਿੱਦਾਂ ਵੀ ਉਹ ਸਮਝਦੇ ਨੇ, ਆਪਣੀ ਮਰਜ਼ੀ ਨਾਲ ਜੋ ਕੁਝ ਦੇ ਜਾਂਦਾ ਉਹ ਰੱਖ ਲਈਦਾ, ਨਹੀਂ ਤੇ ਗਾਉਂਦੇ ਰਹੀਦਾ।
ਹੂੰ ਹੂੰ ਅੱਛਾ ਜੀ, ਗਾਉਣ ਦਾ ਤੁਹਾਨੂੰ ਸ਼ੌਂਕ ਹੈ ਔਰ ਤੁਸੀਂ ਬਚਪਨ ਤੋਂ ਹੀ ਗਾਉਣ ਲੱਗ ਪਏ ਹੋ।
ਹਾਂਜੀ,
ਤਾਂ ਹੁਣ ਤੇ ਫਿਰ ਤੁਹਾਡਾ ਜਿਹੜਾ ਗੁਜ਼ਾਰਾ ਉਹ ਫਿਰ ਕਿਵੇਂ ਚੱਲਦਾ? ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਮੇਰੇ ਪਰਿਵਾਰ ਵਿੱਚ ਮੁੰਡੇ ਨੇ ਦੋ, ਉਹ ਆਪਣਾ ਕੰਮ ਧੰਦਾ ਕਰ ਰਹੇ ਨੇ ਅਤੇ ਮੈਂ ਇੱਥੇ ਆਣ ਕੇ ਆਪਣੇ ਰੱਬ ਨੂੰ, ਵਾਹਿਗੁਰੂ ਨੂੰ ਧਿਆਨ ਦੇ, ਬਸ ਉਹੀ ਗਾਣੇ ਵਾਣੇ ਗਾ ਕੇ ਚਲਾ ਜਾਂਦਾ ਵਾਂ।
ਹਾਂਜੀ। ਹਾਂ। ਹੂੰ।
ਅਤੇ ਜਿੰਨਾ ਵੀ ਜੋ ਵੀ ਪੰਜਾਹ ਸੱਠ ਸੌ ਦੋ ਸੌ ਹੁੰਦਾ, ਬਸ ਉਹਦੇ ਵਿੱਚ ਹੀ ਗੁਜ਼ਾਰਾ ਹੁੰਦਾ ਹੈ ਆਪਣਾ।
ਜਿਹੜੇ ਤੁਹਾਡੇ ਬੱਚੇ ਨੇ, ਕਿਉਂਕਿ ਜਿਹੜੇ ਮਾਪੇ ਦੋ ਬੱਚੇ ਹੋਣ, ਤਿੰਨ ਬੱਚੇ ਹੋਣ, ਚਾਰ ਬੱਚੇ ਹੋਣ, ਤੇ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਪਾਲਦੇ ਨੇ, ਪੋਸਦੇ ਨੇ, ਕਿ ਕੀ ਗੱਲ ਹੈ ਕਿ ਤੁਹਾਨੂੰ ਅੱਜ ਸੜਕਾਂ ਤੇ ਗਾਉਣਾ ਪਿਆ? ਕੀ ਮਜਬੂਰੀ ਹੋ ਗਈ? ਬੱਚਿਆਂ ਨੇ ਤੁਹਾਡੀ ਦੇਖਭਾਲ ਨਹੀਂ ਕਰ ਰਹੇ?
ਨਹੀਂ, ਉਹ ਆਪਣਾ ਕਮਾ ਖਾ ਰਹੇ ਨੇ।
ਹੂੰ।
ਇਹ ਸਾਨੂੰ ਸ਼ੌਕ ਸੀ, ਅਸੀਂ ਸ਼ੌਕ ਦੇ ਮਾਰੇ ਹੋਈ ਬਸ ਗਾ ਰਹੇ ਹਾਂ।
ਨਹੀਂ, ਤੁਹਾਡੇ ਕਦੇ ਮਨ 'ਚ ਆਇਆ ਨਹੀਂ ਵੀ ਯਾਰ ਮੈਂ ਆਪਣੇ ਕਿੰਨੇ ਬੇਟੇ, ਕਿੰਨੇ ਤੁਹਾਡੇ?
ਦੋ ਬੇਟੇ ਨੇ ਜੀ,
ਦੋ ਬੇਟੇ, ਕੀ ਕੰਮ ਕੀ ਕਰਦੇ ਨੇ ਉਹ?
ਉਹ ਕੰਮ ਲੱਕੜੀ ਦਾ ਕਰਦੇ ਨੇ।
ਲੱਕੜੀ ਦਾ ਕਰਦੇ ਨੇ।
ਹਾਂਜੀ।
ਤੇ ਉਹ ਤੁਹਾਨੂੰ ਕਹਿੰਦੇ ਨਹੀਂ ਆ ਵੀ ਤੁਸੀਂ ਘਰ ਬੈਠ ਕੇ ਰੋਟੀ ਪਾਣੀ ਛਕੋ, ਤੁਸੀਂ ਕਿਉਂ ਸੜਕਾਂ ਤੇ ਤੁਰੇ ਫਿਰਦੇ ਹੋ?
ਨਹੀਂ, ਉਹਨਾਂ ਨੇ ਕੀ ਕਹਿਣਾ, ਮਤਲਬ ਵੀ ਅਸੀਂ ਤਾਂ ਗਾਉਂਦੇ ਵਜਾਉਂਦੇ ਹਾਂ ਤਾਂ ਸ਼ੌਕ ਹੈ ਸਾਡਾ, ਤੇ ਅਸੀਂ ਤਾਂ ਗਾਉਣਾ ਹੀ ਆ।
ਅੱਛਾ।
ਉੱਥੇ ਘਰ ਗਾਈਏ ਤਾਂ ਸਗੋਂ ਆਜੂ ਬਾਜੂ ਵਾਲੇ ਦੁਖੀ ਹੁੰਦੇ ਨੇ, ਅਤੇ ਇੱਥੇ ਬਾਹਰ ਆ ਕੇ ਮੰਦਰ ਵਿੱਚ ਬੈਠ ਕੇ ਗਾ ਲਈਦਾ, ਨਾਲੇ ਸ਼ੌਕ ਪੂਰਾ ਹੋ ਜਾਂਦਾ, ਨਾਲੇ ਪੈਸੇ ਮਿਲ ਜਾਂਦੇ ਨੇ।
ਹੂੰ। ਜੇ ਮੰਨ ਲਓ ਵੀ ਕਦੇ ਸਾ ਤੁਹਾਡੇ ਕੋਲੋਂ ਸੌ ਦੋ ਸੌ ਵੀ ਨਹੀਂ ਬਣਦਾ, ਫਿਰ ਮਨ 'ਚ ਵਿਚਾਰ ਨਹੀਂ ਆਉਂਦਾ ਵੀ ਯਾਰ ਮੈਂ ਗਾਉਂਦਾ ਵਾਂ, ਮੇਰਾ ਗੁਜ਼ਾਰਾ ਕਿੱਦਾਂ ਹੋਣਾ ਵਾ? ਫਿਰ ਕੀ ਲੱਗਦਾ ਤੁਹਾਨੂੰ?
ਨਹੀਂ, ਇਹ ਸਾਡਾ ਸ਼ੌਕ ਹੈ ਨਾ, ਫਿਰ ਨਾ ਸ਼ੌਕ ਹੁੰਦਾ ਤੇ ਅਸੀਂ ਦੂਸਰਾ ਕੰਮ ਕਰਦੇ, ਅਤੇ ਦੂਸਰੇ ਕੰਮ ਵਿੱਚ ਜ਼ਿਆਦਾ ਪੈਸੇ ਵੀ ਮਿਲਦੇ।
ਹਾਂਜੀ। ਹੂੰ।
ਅਤੇ ਇਹ ਤੇ ਜੋ ਰੱਬ ਨੇ ਸ਼ੌਕ ਦਿੱਤਾ ਉਹ ਤਾਂ ਪੂਰਾ ਕਰਨਾ ਹੀ ਪਏਗਾ।
ਪਹਿਲਾਂ ਤੁਸੀਂ ਉਸਤਾਦ ਜਮਾਲਾ ਜੱਟ ਜੀ ਦਾ ਗੀਤ ਸੁਣਾਇਆ, ਤੇ ਹੋਰ ਕੋਈ ਗੀਤ ਦਰਸ਼ਕਾਂ ਦੇ ਰੂਬਰੂ ਕਰੋਗੇ?
ਹਾਂਜੀ, ਹਾਂ ਕਰਾਂਗੇ ਨਾ।
ਹਾਂਜੀ, ਸੁਣਾਓ ਫਿਰ ਆਪਣਾ। ਕਿਉਂਕਿ ਦੋਸਤੋ ਸੌਂਗ ਪਾਬੰਦੇ ਹੁੰਦੇ ਨੇ, ਤੇ ਪਰ ਇਹ ਬਜ਼ੁਰਗ ਵੀ ਆਪਣਾ ਸ਼ੌਂਕ ਪੁਗਾ ਰਹੇ ਨੇ। ਤੇ ਆਓ ਜੀ, ਇਹਨਾਂ ਬਜ਼ੁਰਗਾਂ ਕੋਲ ਹੋਰ ਗਾਣਾ ਸੁਣਦੇ ਹਾਂ।
ਜਿੰਦੂਆ ਤੇ ਰਸ ਬਿੰਦੂਆ, ਜਿੰਦੂਆ ਤੇ ਰਸ ਬਿੰਦੂਆ, ਦੋਵੇਂ ਸਕੇ ਭਰਾ, ਜਿੰਦੂਏ ਸੰਗ ਜਿੰਦ ਮੇਰੀਏ, ਲਏ ਨੈਣ ਮਿਲਾ ਹੋ ਗਈ ਲਾਲਾ ਲਾਲਾ, ਦਰ ਦਰ ਵਿੱਚ ਘਰ ਘਰ ਵਿੱਚ ਵੇ ਚਰਚਾ ਕਰਵਾਈਆ, ਉਹ ਜਿੰਦੂਆ ਜਿਹੜੀ ਲਾ ਗਵਾਈਆ, ਹੋ ਜਿੰਦੂਆ ਹੋ ਹੋ। ਚੱਲ ਜਿੰਦੂਆ ਚੱਲ ਜਿੰਦੂਆ ਚੱਲ ਚੱਲੀਏ ਬਾਜ਼ਾਰੀਂ, ਜਿੱਥੇ ਨੀ ਵਿਕਦੇ ਰੁਮਾਲ। ਹਾੜਾ ਵੇ ਜਿੰਦੂਆ ਬੁਰਾ ਵਿਛੋੜਾ ਲੈ ਚੱਲੇ ਆਪਣੇ ਨਾਲ, ਚੱਲ ਲੁਧਿਆਣੇ ਚੱਲ ਚੰਡੀਗੜ੍ਹ ਚੱਲ ਦਿੱਲੀ ਸ਼ਹਿਰ, ਜਿੱਥੇ ਚੋਰ ਪਲਾਈਆ, ਹੋ ਜਿੰਦੂਆ ਜਿਹੜੀ ਲਾ ਗਵਾਈਆ, ਹੋ ਜਿੰਦੂਆ ਹੋ ਹੋ।
ਚੱਲ ਜਿੰਦੂਆ, ਚੱਲ ਜਿੰਦੂਆ, ਚੱਲ ਚੱਲੀਏ ਪਹਾੜੀ, ਜਿੱਥੇ ਨੇ ਠੰਡੀਆਂ ਛਾਵਾਂ। ਜੋਗੀ ਬਣ ਕੇ ਬੀਨ ਵਜਾ ਤੂੰ, ਮੈਂ ਨਾਗਣ ਬਣ ਜਾਵਾਂ। ਜਾਵਾਂ ਡੰਗ ਦੀ ਮੈਂ, ਲਾਲੀ ਅੰਗ ਦੀ ਮੈਂ, ਗੋਰੇ ਰੰਗ ਦੀ ਮੈਂ ਵੇ ਰੱਬ ਤੋਂ ਰੰਗ ਵਾਈਆ, ਰੱਬ ਤੋਂ ਰੰਗ ਵਾਈਆ। ਹੋ ਜਿੰਦੂਆ ਜਿਹੜੀ ਲਾ ਗਵਾਈਆ, ਹੋ ਜਿੰਦੂਆ ਹੋ ਹੋ। ਚੱਲ ਜਿੰਦੂਆ, ਚੱਲ ਜਿੰਦੂਆ, ਚੱਲ ਚੱਲੀਏ ਮਰਾੜੀ ਮਾਨੇ ਮਾਣੇ ਕੋਲ। ਖੰਡ ਮਿਸ਼ਰੀ ਦੀਆਂ ਡਲੀਆਂ ਵੇ ਉਸਦੇ ਮਿੱਠੇ ਨੇ ਲੱਗਦੇ ਬੋਲ। ਚੱਲ ਅਸਾਂ ਯਾਰ ਨਾਲ, ਦਿਲਦਾਰ ਨਾਲ, ਸੋਹਣੇ ਪਿਆਰ ਨਾਲ ਵੇ ਜਿੰਦ ਜਾਨ ਵਟਾਈਆ। ਹੋ ਜਿੰਦੂਆ ਜਿਹੜੀ ਲਾ ਗਵਾਈਆ, ਹੋ ਜਿੰਦੂਆ ਹੋ ਹੋ। ਜਿੰਦੂਆ ਤੇ ਰਸ ਬਿੰਦੂਆ, ਬਿੰਦੂਆ ਤੇ ਰਸ ਬਿੰਦੂਆ, ਹੁਣ ਤੱਕੇ ਪਰਾ ਜਿੰਦੂਏ ਸੰਗ ਜਿੰਦ ਮੇਰੀਏ। ਲਏ ਨੈਣ ਮਿਲਾ ਹੋ ਗਈ ਲਾਲਾ ਲਾਲਾ, ਦਰ ਦਰ ਵਿੱਚ ਘਰ ਘਰ ਵਿੱਚ ਵੇ ਚਰਚਾ ਕਰਵਾਈਆ। ਹੋ ਜਿੰਦੂਆ ਜਿਹੜੀ ਲਾ ਗਵਾਈਆ, ਹੋ ਜਿੰਦੂਆ ਹੋ ਹੋ।
ਲਓ ਜੀ, ਆਪਾਂ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਹੈ ਔਰ ਗੱਲਬਾਤ ਕਰਕੇ ਸਾਨੂੰ ਬਹੁਤ ਵਧੀਆ ਲੱਗਾ। ਔਰ ਸਾਡੇ ਇਹ ਬਜ਼ੁਰਗ ਨੇ, ਭਾਵੇਂ ਕਿ ਇਹਨਾਂ ਦੇ ਬੱਚੇ ਨੇ ਔਰ ਲੱਕੜ ਮਿਸਤਰੀ ਦਾ ਕੰਮ ਕਰਦੇ ਨੇ, ਪਰ ਕਲਾਕਾਰ ਬਹੁਤ ਵਧੀਆ ਨੇ, ਤੂੰਬੀ ਬਹੁਤ ਵਧੀਆ ਵਜਾਈ ਹੈ। ਔਰ ਇਸ ਵਕਤ ਮੈਂ ਮੌਜੂਦ ਸੀ ਬਟਾਲੇ ਦੇ ਨਜ਼ਦੀਕ ਹੀ ਪੈਂਦਾ ਹੈ ਜੀ ਅਚਲ ਸਾਹਿਬ, ਜਿੱਥੇ ਗੁਰਦੁਆਰਾ ਵੀ ਸਥਿਤ ਹੈ ਔਰ ਨਾਲ ਹੀ ਮਾਤਾ ਦਾ ਇੱਕ ਸਵਾਲਾ ਮੰਦਿਰ ਵੀ ਹੈ, ਜੋ ਕਿ ਭਾਈਚਾਰਕ ਸਾਂਝ ਦੇ ਦਾ ਪ੍ਰਤੀਕ ਹੈ। ਤਾਂ ਅੱਜ ਦੀ ਸਾਡੀ ਪੇਸ਼ਕਸ਼ ਤੁਹਾਨੂੰ ਕਿਵੇਂ ਦੀ ਲੱਗੀ? ਆਪਣੇ ਸੁਝਾਅ ਦੇਣੇ, ਲਾਈਕ ਕਰਨੇ, ਸ਼ੇਅਰ ਕਰਨੇ, ਕਮੈਂਟ ਕਰਨੇ। ਨਛੱਤਰ ਪੰਧੇਰ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ।